ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਅੰਦਰਿ ਹੀਰਾ ਲਾਲੁ ਬਣਾਇਆ, ਗੁਰ ਕੈ ਸ਼ਬਦ ਪਰਖ ਪਰਖਾਇਆ। ਜਿਨ ਸੱਚ ਪੱਲੇ ਸੱਚ ਬਖਾਣੇ, ਸੱਚ ਕਸਵੱਟੀ ਲਾਵਣਿਆ। ਹਉ ਵਾਰੀ ਜੀਉ ਵਾਰੀ, ਗੁਰ ਕੀ ਬਾਣੀ ਮਨ ਵਸਾਵਣਿਆ। ਅੰਜਣ ਮਾਹੇ ਨਿਰੰਜਣ ਪਾਇਆ, ਜੋਤੀ ਜੋਤ ਮਿਲਾਵਣਿਆ। ਰਹਾਉ। ਇਸ ਕਾਇਆ ਅੰਦਰ ਬਹੁਤ ਪਸਾਰਾ, ਨਾਮ ਨਿਰੰਜਣ ਅਤ ਅਗੰਮ ਅਪਾਰਾ। ਗੁਰਮੁਖ ਹੋਵੈ ਸੋਈ ਪਾਏ, ਆਪੇ ਬਖਸ਼ ਮਿਲਾਵਣਿਆ। ਮੇਰਾ ਠਾਕੁਰ ਸੱਚ ਦ੍ਰਿੜਾਏ, ਗੁਰ ਪ੍ਰਸਾਦੀ ਸੱਚ ਚਿਤ ਲਾਏ। ਸੱਚੋ ਸੱਚ ਵਰਤੈ ਸਭਨੀ ਥਾਈ, ਸੱਚੇ ਸੱਚ ਸਮਾਵਣਿਆ। ਬੇਪਰਵਾਹ ਸੱਚ ਮੇਰਾ ਪਿਆਰਾ, ਕਿਲਵਿਖ ਅਵਗਣ ਕਾਟਣ ਹਾਰਾ। ਪ੍ਰੇਮ ਪ੍ਰੀਤ ਸਦਾ ਧਿਆਈਐ, ਭੈ ਭਾਏ ਭਗਤ ਦ੍ਰਿੜਾਵਣਿਆ। ਤੇਰੀ ਭਗਤ ਸੱਚੀ ਜੇ ਸੱਚੈ ਭਾਵੈ, ਆਪੇ ਦੇ ਨਾ ਪਛੋਤਾਵੈ। ਸਭਨਾ ਜੀਆਂ ਕਾ ਏਕੋ ਦਾਤਾ, ਸ਼ਬਦੇ ਮਾਰ ਜੀਵਾਵਣਿਆ। ਹਰ ਤੁਧ ਬਾਝੋਂ ਮੈਂ ਕੋਈ ਨਾਹੀ, ਹਰ ਤੁਧੈ ਸੇਵੀ ਤੈਂ ਤੁਧ ਸਲਾਹੀ। ਆਪੇ ਮੇਲ ਲਹੇ ਪ੍ਰਭ ਸਾਚੇ, ਪੂਰੈ ਕਰਮ ਤੂੰ ਪਾਵਣਿਆ। ਮੈਂ ਹੋਰ ਨਾ ਕੋਈ ਤੁਧਹਿ ਜਿਹਾ, ਤੇਰੀ ਨਦਰੀ ਸੀਜਸ ਦੇਹਾ।
ਅਣਦਿਨ ਸਾਰ ਸਮਾਲ ਹਰ ਰਾਖੈ, ਗੁਰਮੁਖ ਸਹਿਜ ਸਮਾਵਣਿਆ। ਤੁਧ ਜੇਵਡ ਮੈਂ ਹੋਰ ਨਾ ਕੋਈ, ਤੁਧ ਆਪੇ ਸਿਰਜੀ ਆਪੇ ਗੋਈ। ਤੂੰ ਆਪੇ ਹੀ ਘੜ ਭੰਨ ਸਵਾਰੈ, ਨਾਨਕ ਨਾਮ ਸੁਹਾਵਣਿਆ। ਤੁਧ ਜੇਵਡ ਮੈਂ ਹੋਰ ਨਾ ਕੋਈ, ਤੁਧ ਆਪੇ ਸਿਰਜੀ ਆਪੇ ਗੋਈ। ਤੂੰ ਆਪੇ ਹੀ ਘੜ ਭੰਨ ਸਵਾਰੈ, ਨਾਨਕ ਨਾਮ ਸੁਹਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਇੱਕ ਸੌ ਬਾਰਾਂ ਦੇ ਉੱਪਰ ਅੰਕਿਤ ਹੈ। ਆਓ ਇਸ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਹਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣੇ। ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣੇ। ਬਾਣੀ ਆਪਾਂ ਸਾਰੇ ਪੜ੍ਹਦੇ ਹਾਂ, ਸੁਣਦੇ ਵੀ ਹਾਂ, ਸੁਣਾਉਂਦੇ ਵੀ ਹਾਂ, ਪਰ ਗੱਲ ਉਦਣ ਬਣਦੀ ਜਿੱਦਣ ਅਸੀਂ ਉਹਨੂੰ ਮਨ ਦੇ ਵਿੱਚ ਵਸਾਉਂਦੇ ਹਾਂ। ਗੁਰੂ ਸਾਹਿਬ ਕਹਿੰਦੇ ਭਾਈ ਜਿੱਦਣ ਉਹਨੂੰ ਕਮਾਉਣਾ ਸ਼ੁਰੂ ਕਰ ਦਿੱਤਾ, ਮਾਫ ਕਰਨਾ, ਜਿੰਨੇ ਬਾਣੀ ਅੱਜ ਪੜ੍ਹੀ ਜਾ ਰਹੀ ਹੈ ਨਾ, ਸ਼ਾਇਦ ਇੰਨੀ ਪੁਰਾਤਨ ਸਮਿਆਂ ਦੇ ਵਿੱਚ ਨਹੀਂ ਪੜ੍ਹੀ ਗਈ, ਪਰ ਇੱਕ ਉਹਨਾਂ ਦੇ ਅੰਦਰ ਭਾਵਨਾ ਹੁੰਦੀ ਸੀ ਪੜ੍ਹਨ ਵਾਲਿਆਂ ਦੇ ਤੇ ਸੁਣਨ ਵਾਲਿਆਂ ਦੇ, ਕਿਉਂਕਿ ਬਾਣੀ ਉਹਨਾਂ ਦੇ ਅੰਦਰ ਵਸ ਰਹੀ ਹੈ। ਹੁਣ ਬਾਣੀ ਮੈਂ ਪੜ੍ਹ ਰਿਹਾ, ਫਿਰ ਮੈਂ ਚਿੰਤਾ ਦੇ ਵਿੱਚ ਵੀ ਹਾਂ, ਮੇਰੇ ਅੰਦਰ ਤ੍ਰਿਸ਼ਨਾ ਦੀ ਅੱਗ ਵੀ, ਈਰਖਾ ਦੀ ਵੀ ਅੱਗ ਹੈ, ਕਿਉਂਕਿ ਬਾਣੀ ਨੂੰ ਮਨ ਦੇ ਵਿੱਚ ਨਹੀਂ ਵਸਾਇਆ। ਸਤਿਗੁਰੂ ਕਹਿੰਦੇ ਤੇਰੀਆਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ। ਇੱਕ ਪਾਵਨ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ ਆਪਾਂ ਪੜ੍ਹਦੇ ਸੁਣਦੇ ਹਾਂ, ਧੁਰ ਕੀ ਬਾਣੀ ਆਈ, ਕਿੱਥੇ? ਹਿਰਦੇ ਘਰ ਦੇ ਵਿੱਚ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾਵਾਂ ਦੂਰ ਹੋ ਗਈਆਂ, ਕਿਉਂਕਿ ਬਾਣੀ ਨੂੰ ਮਨ ਦੇ ਵਿੱਚ ਵਸਾਇਆ। ਸਤਿਗੁਰੂ ਕਹਿੰਦੇ ਭਾਈ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਜਿਨ੍ਹਾਂ ਨੇ ਪਰਮੇਸ਼ਰ ਦੀ ਬਾਣੀ ਨੂੰ ਮਨ ਦੇ ਵਿੱਚ ਵਸਾਇਆ ਹੈ। ਹਉ ਵਾਰੀ ਜਿਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ, ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ ਰਹਾਉ। ਅੰਜਨ ਕਹਿੰਦੇ ਸੁਰਮਾ, ਕਾਲਖ, ਕਾਲਖ ਮਤਲਬ ਮਾਇਆ। ਇਸ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜਾ ਮਾਇਆ ਤੋਂ ਨਿਰਲੇਪ ਹੈ, ਉਸ ਪ੍ਰਮਾਤਮਾ ਦੀ ਪ੍ਰਾਪਤੀ ਕੀਤੀ। ਕਿਹਨੇ ਕੀਤੀ? ਜਿਨ੍ਹਾਂ ਨੇ ਮਨ ਦੇ ਵਿੱਚ ਵਸਾਇਆ ਬਾਣੀ ਨੂੰ। ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ। ਉਹ ਪਰਮ ਜੋਤ ਪਰਮੇਸ਼ਰ ਅਕਾਲ ਪੁਰਖ ਨੇ ਜਿਹੜੀ ਸਾਡੇ ਹਿਰਦੇ ਵਿੱਚ ਬਖਸ਼ਿਸ਼ ਕੀਤੀ ਆ, ਉਸ ਜੋਤੀ ਦੇ ਨਾਲ ਉਹਨੂੰ ਮਿਲਾ ਲਿਆ। ਜਿੱਦਾਂ ਆਪਾਂ ਪੜ੍ਹਦੇ ਹਾਂ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਸਭ ਕਹਿੰਦੇ ਹਉ ਵਾਰੀ ਜਿਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ, ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ ਰਹਾਉ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰੂ ਕਹਿੰਦੇ ਅੰਦਰ ਹੀਰਾ ਲਾਲ ਬਣਾਇਆ। ਪਰਮੇਸ਼ਰ ਨੇ ਇਹ ਸਰੀਰ ਪੈਦਾ ਕੀਤਾ, ਅੰਦਰ ਜੋਤ ਰੂਪ ਹੀਰਾ ਪੈਦਾ ਕੀਤਾ, ਉਹਦੇ ਵਿੱਚ ਟਿਕਾ ਦਿੱਤਾ ਹੈ। ਹਰੇਕ ਦੇ ਅੰਦਰ ਪ੍ਰਮਾਤਮਾ ਦੀ ਜੋਤ ਹੈ। ਅੰਦਰ ਹੀਰਾ ਲਾਲ ਬਣਾਇਆ, ਅੰਦਰ ਤਾਂ ਹੀਰਾ ਹੈ, ਜੋਤ ਰੂਪ ਹੈ, ਪਰ ਉਹ ਕਿੱਦਾਂ ਸਮਝ ਆਏਗੀ? ਗੁਰ ਕਾ ਸ਼ਬਦ ਪਰਖ ਪਰਖਾਇਆ। ਗੁਰੂ ਕੇ ਸ਼ਬਦ ਵਿੱਚ ਜੁੜ ਕੇ ਹੀ ਉਹ ਪਰਖ ਉਹਦੀ ਹੁੰਦੀ ਆ, ਉਹਨੂੰ ਪਰਖਿਆ ਜਾਂਦਾ ਹੈ ਕਿ ਪ੍ਰਮਾਤਮਾ ਨੇ ਸਾਡੇ ਅੰਦਰ ਜੋਤ ਟਿਕਾਈ ਹੈ। ਸਤਿਗੁਰੂ ਕਹਿੰਦੇ ਜਿਨ ਸੱਚ ਪੱਲੇ ਸੱਚ ਬਖਾਣੇ, ਸੱਚ ਕਸਵੱਟੀ ਲਾਵਣਿਆ।
ਜਿਹਦੇ ਉੱਪਰ ਉਹ ਕੱਸਦੇ ਆ ਨਾ ਸੁਨਿਆਰੇ, ਵੱਟੀ ਜਿਹੜੀ ਹੈ ਕਸਵੱਟੀ ਤੇ ਵੀ ਲਾਇਆ, ਨਾਮ ਦੀ ਕਸਵੱਟੀ ਤੇ ਲਾਇਆ। ਜਿਨ੍ਹਾਂ ਦੇ ਹਿਰਦੇ ਘਰ ਦੇ ਵਿੱਚ ਸੱਚ ਹੈ, ਉਹ ਸੱਚ ਨੂੰ ਧਿਆਉਂਦੇ ਆ। ਜਿਨ ਸੱਚ ਪੱਲੇ ਸੱਚ ਬਖਾਣੇ, ਸੱਚ ਕਸਵੱਟੀ ਲਾਵਣਿਆ। ਹਉ ਵਾਰੀ ਜਿਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ। ਜਿਨ੍ਹਾਂ ਨੇ ਬਾਣੀ ਨੂੰ ਮਨ ਦੇ ਵਿੱਚ ਵਸਾਇਆ। ਮੁਬਾਰਕ ਅਸੀਂ ਪੜ੍ਹਦੇ ਹਾਂ, ਇਹ ਵੀ ਮੁਬਾਰਕ ਹੈ ਕਿ ਅਸੀਂ ਬਾਣੀ ਨੂੰ ਸੁਣਦੇ ਹਾਂ, ਪਰ ਓਨੇ ਤੱਕਰ ਸਾਡੇ ਜੀਵਨ ਦੇ ਵਿੱਚ ਬਦਲਾਅ ਨਹੀਂ ਆ ਸਕਦਾ, ਤਬਦੀਲੀ ਨਹੀਂ ਆ ਸਕਦੀ, ਜਿੰਨੇ ਤੱਕਰ ਅਸੀਂ ਬਾਣੀ ਨੂੰ ਮਨ ਦੇ ਵਿੱਚ ਨਹੀਂ ਵਸਾਉਂਦੇ। ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਬਾਣੀ ਨੂੰ ਮਨ ਦੇ ਵਿੱਚ ਵਸਾ ਲਿਆ, ਉਹ ਪ੍ਰਮਾਤਮਾ ਦੀ ਬਾਣੀ ਹੈ। ਭਾਵ ਉਹਨੂੰ ਕਮਾਉਣਾ ਸ਼ੁਰੂ ਕੀਤਾ ਹੈ, ਉਹਦੇ ਮੁਤਾਬਕ ਜੀਵਨ ਚਲਾਉਣਾ ਸ਼ੁਰੂ ਕੀਤਾ ਹੈ, ਤੇ ਉਹਨਾਂ ਨੇ ਫਿਰ ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ ਰਹਾਉ। ਇਸ ਕਾਇਆ ਅੰਦਰ ਬਹੁਤ ਪਸਾਰਾ। ਇਸ ਸਰੀਰ ਦੇ ਵਿੱਚ ਮਾਇਆ ਦਾ ਬਹੁਤ ਵੱਡਾ ਖਲਾਰਾ ਖਿਲਰਿਆ ਹੋਇਆ। ਇਸ ਕਾਇਆ ਅੰਦਰ ਬਹੁਤ ਪਸਾਰਾ, ਨਾਮ ਨਿਰੰਜਨ ਅਤ ਅਗੰਮ ਅਪਾਰਾ। ਉਹ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਿਹੜਾ ਨਿਰੰਜਨ ਹੈ, ਇਸ ਮਾਇਆ ਦੇ ਪ੍ਰਭਾਵ ਤੋਂ, ਕਾਲਕ ਤੋਂ ਰਹਿਤ ਹੈ। ਨਾਮ ਨਿਰੰਜਨ ਅਤ ਅਗੰਮ ਅਪਾਰਾ, ਜਿੱਥੇ ਤੱਕ ਸਾਡੀ ਪਹੁੰਚ ਨਹੀਂ ਹੈ, ਉਹ ਬੇਅੰਤ ਹੈ। ਪਰ ਕਿੱਦਾਂ ਮਿਲਦਾ? ਗੁਰਮੁਖ ਹੋਵੈ, ਜਿਹੜਾ ਗੁਰੂ ਦੇ ਸਨਮੁਖ ਹੁੰਦਾ, ਸੋਈ ਪਾਏ ਆਪੇ ਬਖਸ਼ ਮਿਲਾਵਣਿਆ। ਆਪ ਹੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਬੁਲਾਉਂਦਾ ਹੈ। ਮੇਰਾ ਠਾਕੁਰ ਸੱਚ ਦ੍ਰਿੜਾਏ, ਮੇਰਾ ਜਿਹੜਾ ਮਾਲਕ ਹੈ ਵਾਹਿਗੁਰੂ ਪਰਮੇਸ਼ਰ ਹੈ, ਉਹ ਮੇਰੇ ਹਿਰਦੇ ਦੇ ਵਿੱਚ ਸੱਚ ਦ੍ਰਿੜ ਕਰ ਦਿੰਦਾ ਹੈ। ਗੁਰ ਪ੍ਰਸਾਦੀ ਸੱਚ ਚਿੱਤ ਲਾਏ, ਉਹ ਗੁਰੂ ਦੀ ਕਿਰਪਾ ਦੇ ਨਾਲ ਉਹ ਸੱਚ ਦੇ ਵਿੱਚ ਚਿੱਤ ਲਾਉਂਦਾ ਹੈ। ਸੱਚੋ ਸੱਚ ਵਰਤੇ ਸਭਨੀ ਥਾਈ, ਕਿਉਂਕਿ ਸਾਰੀ ਜਗ੍ਹਾ ਪਰਮੇਸ਼ਰ ਵਰਤ ਰਿਹਾ। ਸੱਚੇ ਸੱਚ ਸਮਾਵਣਿਆ, ਉਹ ਸਾਰਿਆਂ ਦੇ ਵਿੱਚ ਲੀਨ ਹੈ। ਜਿਹਦਾ ਆਪਾਂ ਬਾਣੀ ਪੜ੍ਹਦੇ ਹਾਂ ਨਾ, ਪਰਮਾਤਮਾ ਜਿਹੜਾ ਹੈ ਨਾ ਜਰੇ ਜਰੇ ਦੇ ਵਿੱਚ ਮੌਜੂਦ ਹੈ। ਪਰਮਾਤਮਾ ਕਿੱਥੇ ਨਹੀਂ ਹੈ, ਹਰ ਜਗ੍ਹਾ ਪਰਮਾਤਮਾ ਹੈ। ਔਰ ਪਰਮਾਤਮਾ ਦੀ ਨਜ਼ਰ ਵਿੱਚ ਸਾਰੇ ਹਨ, ਜਿੰਨਾ ਵੀ ਉਹਨੇ ਪੂਰਾ ਸੰਸਾਰ, ਜਿੰਨੀ ਸ੍ਰਿਸ਼ਟੀ ਬਣਾਈ ਹੈ, ਸਾਰੀ ਉਹਦੀ ਰਜ਼ਾ ਦੇ ਵਿੱਚ ਹੈ, ਉਹਦੇ ਹੁਕਮ ਦੇ ਵਿੱਚ ਹੈ।
ਸਭ ਕਹਿੰਦੇ ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏ। ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏ। ਕਿੱਡੀ ਵੱਡੀ ਸ੍ਰਿਸ਼ਟੀ ਹੈ, ਸਾਰਿਆਂ ਨੂੰ ਕਾਰ ਦੇ ਵਿੱਚ ਲਾਇਆ। ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਂਦਾ। ਨਾਲ ਕਹਿੰਦੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਕਹਾ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏ। ਉਹ ਬਹੁਤ ਬੇਅੰਤ ਹੈ ਔਰ ਸਾਰੀ ਜਗ੍ਹਾ ਵਿਆਪਕ ਹੈ। ਹੁਣ ਇੱਕ ਪਾਸੇ ਤਾਂ ਕਹਿੰਦੇ ਆ ਵੀ ਉਹ ਪ੍ਰਮਾਤਮਾ ਜਿਹੜਾ ਹੈ ਜਰੇ ਜਰੇ ਦੇ ਵਿੱਚ ਹੈ, ਫਿਰ ਜੀਵ ਹੱਤਿਆ ਕੀਤੀ ਜਾਂਦੀ, ਉਸ ਨੂੰ ਧਰਮ ਦਾ ਨਾਮ ਦਿੱਤਾ ਜਾਂਦਾ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋ ਵੀ ਸਤਿਗੁਰੂ ਜੀ ਉਹ ਕੋਈ ਕੁਰਬਾਨੀ ਮੰਗਦਾ? ਉਹ ਕਿਸੇ ਜਾਨਵਰ ਦੀ, ਕਿਸੇ ਪਸ਼ੂ ਦੀ ਕੋਈ ਕੁਰਬਾਨੀ ਮੰਗਦਾ ਪਰਮਾਤਮਾ? ਕਹਿੰਦੇ ਨਹੀਂ, ਇਹ ਤਾਂ ਲੋਕ ਆਪਣੀ ਜੀਭ ਦੇ ਸਵਾਦ ਵਾਸਤੇ ਇਹ ਸਭ ਕੁਝ ਕਰਦੇ ਆ। ਕਹਿੰਦੇ ਰੋਜ਼ਾ ਧਰੇ ਮਨਾਵੇ ਅੱਲ੍ਹਾ ਸਵਾਦਤ ਜੀ ਸੰਘਾਰੇ। ਆਪਣੀ ਜੀਭ ਦੇ ਸਵਾਦ ਵਾਸਤੇ ਜੀਵ ਦੀ ਹੱਤਿਆ ਕਰਦੇ। ਜਿੱਦਾਂ ਅਸੀਂ ਨਾਮ ਦਿੰਦੇ ਝਟਕਾ, ਕੋਈ ਇਤਿਹਾਸ ਵਿੱਚ ਨਾਮ ਨਹੀਂ ਹੈ, ਕੋਈ ਨਾਮ ਨਹੀਂ। ਤੇ ਸਾਡੇ ਤਾਂ ਬਹੁਤ ਅੱਗੇ ਨਿਕਲ ਗਏ ਸਿੱਖ। ਉਹੀ ਚੁੱਲ੍ਹੇ ਦੇ ਉੱਪਰ ਕੜਾਹ ਪ੍ਰਸ਼ਾਦ ਬਣਦਾ, ਉੱਥੇ ਆਂਡੇ ਬਣ ਰਹੇ ਆ, ਉੱਥੇ ਮੀਟ ਬਣ ਰਹੇ ਆ। ਉਹੀ ਹਿਰਦੇ ਵਿੱਚ ਬਾਣੀ ਪੜ੍ਹੀ ਜਾ ਰਹੀ ਹੈ, ਉਸੇ ਹਿਰਦੇ ਵਿੱਚ ਵਿਕਾਰ ਪਾਏ ਜਾ ਰਹੇ ਆ ਤੇ ਪੜ੍ਹ ਰਹੇ ਆ ਕਿ ਪ੍ਰਮਾਤਮਾ ਦੂਰ ਨਹੀਂ ਹੈ। ਅਸੀਂ ਤਾਂ ਲੋਕਾਂ ਨੂੰ ਦੱਸਣਾ ਸੀ। ਉਹ ਕਹਿੰਦੇ ਮਸੀਤ ਵਿੱਚ ਹੀ ਅੱਲਾ ਹੁੰਦਾ ਹੈ, ਪਰ ਬਾਣੀ ਕਹਿੰਦੀ ਅੱਲਾ ਏਕ ਮਸੀਤ ਵਸਤ ਹੈ, ਅਵਰ ਮੁਲਕ ਕਿਸ ਕੇਰਾ। ਫਿਰ ਬਾਕੀ ਮੁਲਕ ਕਿਹਦਾ ਹੈ? ਉਹ ਤਾਂ ਜ਼ਰੇ ਜ਼ਰੇ ਦੇ ਵਿੱਚ ਵਿਆਪਕ ਹੈ ਪਰਮੇਸ਼ਰ ਜਿਹੜਾ ਵਿਆਪਕ ਹੈ। ਸਤਿਗੁਰੂ ਮਹਾਰਾਜ ਕਹਿ ਰਹੇ ਆ, ਸੱਚੋ ਸੱਚ ਵਰਤੇ ਸਭਨੀ ਥਾਈ, ਸੱਚੇ ਸੱਚ ਸਮਾਵਣਿਆ ਬੇਪਰਵਾਹ, ਸੱਚ ਮੇਰਾ ਪਿਆਰਾ। ਉਹ ਬੇਪਰਵਾਹ ਹੈ ਅਕਾਲ ਪੁਰਖ ਜਿਹੜਾ ਪਰਮੇਸ਼ਰ ਹੈ, ਬੇਪਰਵਾਹ ਸੱਚ ਮੇਰਾ ਪਿਆਰਾ, ਕਿਲਵਿਖ ਅਵਗਣ ਕਾਟਣ ਹਾਰਾ। ਕਿਲਵਿਖ ਕਹਿੰਦੇ ਪਾਪ, ਉਹ ਸਾਡੇ ਪਾਪ ਸਾਡੇ ਔਗਣ ਕੱਟਣ ਵਾਲਾ ਹੈ। ਪ੍ਰੇਮ ਪ੍ਰੀਤ ਸਦਾ ਧਿਆਈਐ, ਉਹਨੂੰ ਪ੍ਰੇਮ ਦੇ ਨਾਲ, ਮਨ ਦੀ ਪ੍ਰੀਤ ਦੇ ਨਾਲ ਉਹਨੂੰ ਧਿਆਉਣਾ ਕਰਨਾ। ਭੈ ਭਾਏ ਭਗਤ ਦ੍ਰਿੜਾਵਣਿਆ, ਭੈ ਭਾਵਨੀ ਦੇ ਵਿੱਚ ਡਰ ਦੇ ਵਿੱਚ, ਪ੍ਰੇਮ ਦੇ ਵਿੱਚ ਉਹਦੀ ਭਗਤੀ ਆਪਣੇ ਹਿਰਦੇ ਵਿੱਚ ਦ੍ਰਿੜ ਕਰਨੀ। ਭੈ ਭਾਏ ਭਗਤ ਦ੍ਰਿੜਾਵਣਿਆ, ਤੇਰੀ ਭਗਤ ਸੱਚੀ ਜੇ ਸੱਚਾ ਭਾਵੈ। ਜਦੋਂ ਮੈਂ ਕੱਲ੍ਹ ਵੀ ਬੇਨਤੀ ਕੀਤੀ, ਇੱਕ ਦਿਖਾਵੇ ਦੀ ਭਗਤੀ ਹੁੰਦੀ ਹੈ, ਇੱਕ ਪ੍ਰੇਮਾ ਭਗਤੀ ਹੈ। ਤੇਰੀ ਭਗਤ, ਇੱਥੇ ਭਗਤ ਦਾ ਅਰਥ ਹੈ ਭਗਤੀ, ਤੇਰੀ ਭਗਤ ਸੱਚੀ ਜੇ ਸੱਚੇ ਭਾਵ ਹੈ, ਜੇ ਤੈਨੂੰ ਭਾ ਜਾਏ। ਅਸੀਂ ਤਾਂ ਕਰ ਰਹੇ ਹਾਂ। ਤੇ ਸਤਿਗੁਰੂ ਕਹਿੰਦੇ ਤੇਰੀ ਭਗਤ ਸੱਚੀ ਜੇ ਸੱਚਾ ਭਾਵ ਹੈ, ਆਪੇ ਦੇ ਨਾ ਪਛੋਤਾਵੇ। ਉਹ ਸਾਰੇ ਜੀਵਾਂ ਨੂੰ ਦੇ ਰਿਹਾ, ਉਹ ਪਛਤਾਉਂਦਾ ਨਹੀਂ ਹੈ ਕਿ ਇਹਨੇ ਮੇਰੀ ਭਗਤੀ ਕੀਤੀ ਕਿ ਨਹੀਂ ਕੀਤੀ। ਪਰ ਨਾ ਸ਼ੁਕਰੇ ਇਨਸਾਨ ਜਿਹੜੇ ਸੰਸਾਰ ਦੇ ਵਿੱਚ ਜਿਹੜੇ ਉਹਦਾ ਸ਼ੁਕਰ ਨਹੀਂ ਕਰਦੇ, ਸਾਰੀ ਜ਼ਿੰਦਗੀ ਉਹਨਾਂ ਦੀ ਸ਼ਿਕਵਿਆਂ ਦੇ ਵਿੱਚ ਨਿਕਲ ਜਾਂਦੀ। ਇੱਕ ਨਾ ਸਾਧ ਸੰਗਤ ਜੀ, ਇੱਕ ਸੇਠ ਬਿਮਾਰ ਹੋ ਗਿਆ, ਹੌਸਪੀਟਲ ਦੇ ਵਿੱਚ ਉਹਨੂੰ ਦਾਖਲ ਕੀਤਾ, ਭਰਤੀ ਕੀਤਾ ਸਿਰਫ ਇੱਕ ਰਾਤ ਵਾਸਤੇ। ਉਹ ਸਾਹ ਉਹਦਾ ਰੁਕ ਰਿਹਾ ਸੀ, ਉਹਨਾਂ ਨੇ ਆਕਸੀਜਨ ਲਾ ਦਿੱਤੀ। ਚੌਵੀ ਘੰਟਿਆਂ ਦੇ ਵਿੱਚ ਉਹਨੂੰ ਹੋਸ਼ ਆ ਗਈ ਤੇ ਜਦੋਂ ਬਿੱਲ ਦਿੱਤਾ ਤੇ ਬਿੱਲ ਬਣ ਗਿਆ ਪੰਜਾਹ ਹਜ਼ਾਰ ਰੁਪਈਆ। ਬਹੁਤ ਵੱਡਾ ਸੇਠ ਸੀ ਤੇ ਰੋਣ ਲੱਗ ਗਿਆ। ਤੇ ਡਾਕਟਰ ਨੇ ਆਖਿਆ ਵੀ ਸੇਠ ਜੀ ਰੋਂਦੇ ਕਾਹਤੇ ਹੋ, ਜੋ ਖਰਚਾ ਲੱਗਿਆ ਉਹੀ ਲਿਆ ਨਾ, ਤੁਹਾਨੂੰ ਨਾਲ ਕਮੀ ਥੋੜ੍ਹੇ ਆ ਕੋਈ। ਉਹ ਕਹਿੰਦਾ ਮੈਂ ਇਸ ਕਰਕੇ ਨਹੀਂ ਰੋ ਰਿਹਾ ਵੀ ਤੂੰ ਪੰਜਾਹ ਹਜ਼ਾਰ ਲੈ ਰਿਹਾ, ਮੈਂ ਤਾਂ ਇਸ ਗੱਲ ਤੇ ਰੋ ਰਿਹਾ ਮੇਰੀ ਉਮਰ ਸੱਠ ਸਾਲ ਹੋ ਗਈ ਆ, ਉਹ ਜਿਹੜਾ ਮੁਫਤ ਦੇ ਵਿੱਚ ਆਕਸੀਜਨ ਦੇ ਰਿਹਾ ਉਹਦਾ ਤਾਂ ਮੈਂ ਕਦੇ ਧੰਨਵਾਦ ਹੀ ਨਹੀਂ ਕੀਤਾ। ਜਿਹੜਾ ਅੱਗੇ ਜੀਵਨ ਮੈਂ ਬਤੀਤ ਕਰਨਾ, ਜਿਹੜਾ ਬਚਿਆ ਜੀਵਨ ਹੈ, ਉਹ ਕਿੰਨੀ ਆਕਸੀਜਨ ਲੈਣੀ ਆ ਮੈਂ, ਤੇ ਉਹਦਾ ਕਦੇ ਮੈਂ ਪੈਸਾ ਚੁਕਾਇਆ? ਹਾਂ, ਇਹ ਮੈਂ ਨੁਕਸਾਨ ਬਹੁਤ ਕੀਤੇ ਆ। ਅੱਜ ਦੁਨੀਆ ਤਰਾਹ ਤਰਾਹ ਕਰ ਰਹੀ ਆ, ਪਾਣੀ ਧਰਤੀ ਤੋਂ ਖਤਮ ਹੁੰਦਾ ਜਾ ਰਿਹਾ, ਪਾਣੀ ਖਤਮ ਹੋ ਰਿਹਾ ਹੈ। ਅੱਜ ਤਾਂ ਹੁਣ ਅੱਗੇ ਪਾਣੀ ਖੁੱਲ੍ਹਾ ਹੁੰਦਾ ਸੀ, ਹੁਣ ਬੋਤਲਾਂ ਆ ਗਈਆਂ ਪਾਣੀ ਦੀਆਂ, ਫਿਰ ਅੱਗੇ ਇੱਦਾਂ ਦੀ ਹਾਲਤ ਹੋਣੀ ਆ ਨਾ ਸਾਧ ਸੰਗਤ ਜੀ, ਫਿਰ ਬੰਦੇ ਨੇ ਕਹਿਣਾ ਇੱਕ ਸਿਲੰਡਰ ਵੀ ਨਾਲ ਲੈ ਕੇ ਚੱਲੀਏ ਆਕਸੀਜਨ, ਤੇ ਆਪੇ ਤਾਂ ਕੱਟੀ ਜਾਂਦਾ। ਕਹਿੰਦਾ ਬਾਣੀ ਵਿੱਚ ਆਇਆ ਨਾ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਅੱਜ ਦੇਖੋ ਨਾ ਸਿੱਧਾ ਚਾਲੀ ਤੋਂ ਉੱਪਰ ਹੀ ਜਦੋਂ ਗਰਮੀ ਸ਼ੁਰੂ ਹੋਈ, ਚਾਲੀ ਤੋਂ ਉੱਪਰ ਹੀ ਟੈਂਪਰੇਚਰ ਸ਼ੁਰੂ ਹੋਇਆ, ਅੱਗੇ ਸਾਲ ਪੰਜਾਹ ਤੋਂ ਚਲੇ ਜਾਏਗਾ। ਕੱਟਣੇ ਜ਼ਰੂਰ ਆਉਂਦੇ ਆ ਪਰ ਦਰਖਤ ਲਾਉਣੇ ਨਹੀਂ ਆਉਂਦੇ। ਤੇ ਜਿੰਨੇ ਤੱਕ ਇਸ ਵਾਤਾਵਰਨ ਨੂੰ ਅਸੀਂ ਨਹੀਂ ਸੰਭਾਲਦੇ ਤੇ ਕੁਛ ਨਹੀਂ ਹੋਣਾ। ਅਸੀਂ ਆਪਣਾ ਨੁਕਸਾਨ ਆਪ ਕਰ। ਇੱਕ ਦਰਖਤ ਤਾਂ ਸਾਨੂੰ ਚਾਹੀਦਾ ਨਾ, ਜਦੋਂ ਅਸੀਂ ਮਰਨਾ ਪੰਜ ਮਣ ਲੱਕੜ ਚਾਹੀਦੀ ਚਾਹੀਦੀ, ਤੇ ਲੱਕੜੀ ਪੈਦਾ ਵੀ ਤਾਂ ਕਰੋ।
ਲੱਕੜੀ ਪੈਦਾ ਕਰ ਲਓ ਤੇ ਜੋ ਸੰਸਕਾਰ ਵਾਸਤੇ ਤੁਹਾਡੇ ਆਪਣੇ ਵਾਸਤੇ ਤਾਂ ਇੱਕ ਦਰਖਤ ਲਾ ਲਓ। ਤੇ ਅੱਜ ਦੁਨੀਆ ਤਰਾਹ ਤਰਾਹ ਕਰ ਰਹੀ ਹੈ। ਤੇ ਸਤਿਗੁਰੂ ਕਹਿੰਦੇ ਭਾਈ ਉਹ ਤਾਂ ਇੰਨਾ ਕੁਛ ਦੇ ਰਿਹਾ, ਕਦੇ ਉਹਨੇ ਮੰਗਿਆ ਥੋੜ੍ਹੇ ਆ। ਪੜ੍ਹਦੇ ਤੁਸੀਂ ਸੁਖਮਨੀ ਸਾਹਿਬ ਦੇ ਵਿੱਚ, ਅਗਣਤ ਸ਼ਾਹ ਆਪਣੀ ਦੇ ਰਾਸ, ਗਿਣ ਕੇ ਨਹੀਂ ਦਿੰਦਾ। ਅਸੀਂ ਤਾਂ ਸੌ ਰੁਪਈਆ ਵੀ ਦੇਣਾ, ਲਓ ਮੈਂ ਮਹੀਨੇ ਬਾਅਦ ਸੌ ਰੁਪਏ ਦੀ ਰਸੀਦ ਕਟਾਉਂਦਾ, ਦਸ ਬੰਦਿਆਂ ਨੂੰ ਦਸ ਵੀ ਦੇਣਾ, ਉਹ ਗਿਣ ਕੇ ਨਹੀਂ ਦਿੰਦਾ। ਅਗਣਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਵਰਤੇ ਆਨੰਦ ਉਲਾਸ। ਖਾ ਰਿਹਾ ਪੀ ਰਿਹਾ ਆਨੰਦ ਦੇ ਵਿੱਚ। ਸਤਿਗੁਰੂ ਕਹਿੰਦੇ ਆਪਣੀ ਅਮਾਨ ਕਛ ਬਾਹਰ ਸਲੇ, ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬੌਰ ਉਸਕਾ ਵਿਸ਼ਵਾਸ ਨਾ ਹੋਵੇ। ਉਹ ਦੇ ਕੇ ਪਛਤਾਉਂਦਾ ਨਹੀਂ ਹੈ। ਸਤਿਗੁਰੂ ਕਹਿੰਦੇ ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ, ਕਿਉਂਕਿ ਉਹਨੂੰ ਲਾਲਸਾ ਕੋਈ ਨਹੀਂ ਹੈ। ਉਹਦੇ ਕੋਈ ਗੁਣ ਗਾਵੇ ਨਾ ਗਾਵੇ ਉਹਨੂੰ ਕੋਈ ਫਰਕ ਨਹੀਂ ਪੈਂਦਾ। ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ, ਉਹਨੂੰ ਕੋਈ ਫਰਕ ਨਹੀਂ। ਸਤਿਗੁਰੂ ਕਹਿੰਦੇ ਆਪੇ ਦੇ ਨਾ ਪਛੋਤਾਵੈ, ਕਿਉਂ ਨਹੀਂ ਪਛਤਾਉਂਦਾ? ਸਭਨਾ ਜੀਆਂ ਕਾ ਇੱਕੋ ਦਾਤਾ, ਸ਼ਬਦੇ ਮਾਰ ਜੀਵਾਵਣਿਆ। ਉਹ ਸਾਰੇ ਜੀਵਾਂ ਦਾ ਇੱਕ ਦਾਤਾ। ਤੇ ਕੀ ਕਰਦਾ? ਸ਼ਬਦ ਵਿੱਚ ਮਾਰ ਕੇ ਜੀਵਨ ਦਿੰਦਾ ਹੈ। ਸਤ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰ ਨਾ ਹੋਈ। ਕੱਲ ਵੀ ਸ਼ਬਦ ਆਇਆ ਸੀ, ਸ਼ਬਦ ਮਰੇ ਸੋ ਮੂਆ ਜਾਪੇ। ਜਿਹੜਾ ਸ਼ਬਦ ਵਿੱਚ ਮਰ ਜਾਂਦਾ ਕਿ ਜੋ ਸਤਿਗੁਰੂ ਕਹਿੰਦੇ ਆ ਉਹਦੇ ਮੁਤਾਬਕ ਕਰਦਾ। ਤੇ ਸਤਿਗੁਰੂ ਕਹਿੰਦੇ ਸਭਨਾ ਜੀਆਂ ਕਾ ਏਕੋ ਦਾਤਾ, ਸ਼ਬਦੇ ਮਾਰ ਜੀਵਾਵਣਿਆ। ਹਰ ਤੁਧ ਬਾਝੋਂ ਮੈਂ ਕੋਈ ਨਾਹੀ, ਹੇ ਸਤਿਗੁਰੂ ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ। ਹਰ ਤੁਧੈ ਸੇਵੀ ਤੈਂ ਤੁਧ ਸਲਾਹੀ, ਮੈਂ ਤੈਨੂੰ ਹੀ ਅਰਾਧਾਂ ਤੇਰੀ ਸਲਾਹੁਣਾ ਕਰਦਾ। ਆਪੇ ਮੇਲ ਲਹੇ ਪ੍ਰਭ ਸਾਚੇ, ਹੇ ਸਤਿਗੁਰੂ ਕਿਰਪਾ ਕਰੋ ਮੈਨੂੰ ਆਪਣੇ ਨਾਲ ਮਿਲਾ ਲਓ। ਪੂਰੇ ਕਰਮ ਤੂੰ ਪਾਵਣਿਆ, ਪੂਰੀ ਬਖਸ਼ਿਸ਼ ਦੇ ਨਾਲ ਹੀ ਤੇਰੀ ਪ੍ਰਾਪਤੀ ਹੈ। ਮੈਂ ਹੋਰ ਨਾ ਕੋਈ ਤੁਧੈ ਜਿਹਾ, ਮੈਨੂੰ ਹੋਰ ਕੋਈ ਨਹੀਂ ਦਿਖਦਾ ਕਿ ਹੈ ਸਤਿਗੁਰੂ ਤੇਰੇ ਵਰਗਾ ਕੋਈ ਹੈ, ਮੈਨੂੰ ਹੋਰ ਕੋਈ ਨਹੀਂ ਦਿਖਦਾ, ਤੂੰ ਹੀ ਹੈ ਸਭ ਕੁਝ ਮੇਰੇ ਵਾਸਤੇ। ਮੈਂ ਹੋਰ ਨਾ ਕੋਈ ਤੁਧੈ ਜਿਹਾ, ਤੇਰੀ ਨਦਰੀ ਸੀਜਸ ਦੇਹਾ। ਸੀਜਸ ਦਾ ਅਰਥ ਹੁੰਦਾ ਸਫਲ। ਤੇਰੀ ਕਿਰਪਾ ਦੇ ਨਾਲ ਇਹ ਮੇਰੀ ਦੇਹੀ ਵੀ ਸਫਲ ਹੋ ਜਾਂਦੀ। ਅਣ ਦਿਨ ਸਾਰ ਸੰਭਾਲ ਹਰ ਰਾਖੇ, ਹਰ ਵੇਲੇ, ਅਣ ਦਿਨ ਕਹਿੰਦੇ ਹਰ ਵੇਲੇ, ਦਿਨ ਰਾਤ, ਡੇ ਨਾਈਟ। ਅਣ ਦਿਨ ਸਾਰ, ਸਾਰ ਦਾ ਇੱਥੇ ਅਰਥ ਹੈ ਸੰਭਾਲ ਕਰਦਾ ਹੈ, ਸੰਭਾਲਦਾ ਵੀ ਹੈ। ਅਣ ਦਿਨ ਸਾਰ ਸੰਭਾਲ ਹਰ ਰਾਖੇ, ਗੁਰਮੁਖ ਸਹਿਜ ਸਮਾਵਣਿਆ। ਪਰ ਜਿਹੜਾ ਉਹਦੇ ਸਨਮੁਖ ਹੁੰਦਾ ਉਹ ਆਤਮਿਕ ਡੋਲਤਾ ਦੇ ਵਿੱਚ ਲੀਨ ਹੋ ਜਾਂਦਾ। ਤੁਧ ਜੇਵਡ ਮੈਂ ਹੋਰ ਨਾ ਕੋਈ, ਤੇਰੇ ਵਰਗਾ ਸਤਿਗੁਰੂ ਹੋਰ ਕੋਈ ਨਹੀਂ ਹੈ। ਤੁਧ ਜੇਵਡ ਮੈਂ ਹੋਰ ਨਾ ਕੋਈ, ਤੁਧ ਆਪੇ ਸਿਰਜੀ ਆਪੇ ਗੋਈ। ਤੂੰ ਆਪੇ ਹੀ ਸ੍ਰਿਸ਼ਟੀ ਸਿਰਜਣ ਵਾਲਾ ਤੇ ਆਪੇ ਨਸ਼ਟ ਕਰਨ ਵਾਲਾ ਹੈ। ਤੁਧ ਆਪੇ ਸਿਰਜੀ ਆਪੇ ਗੋਈ, ਤੂੰ ਆਪੇ ਹੀ ਘੜ ਭੰਨ ਸਵਾਰੈ, ਨਾਨਕ ਨਾਮ ਸੁਹਾਵਣਿਆ। ਜਿੱਦਾਂ ਕੋਈ ਮਿੱਟੀ ਦਾ ਭਾਂਡਾ ਹੁੰਦਾ ਨਾ, ਉਹਨੂੰ ਤੋੜ ਦਿਓ, ਉਹਨੂੰ ਫਿਰ ਪਾਣੀ ਪਾ ਦਿਓ, ਮਿੱਟੀ ਫਿਰ ਤਿਆਰ ਕਰ ਲਓ, ਫਿਰ ਬਣਾ ਲਿਓ। ਇਹ ਉੱਦਾਂ ਦੀ ਪਰਮਾਤਮਾ ਦੀ ਖੇਲ ਹੈ। ਤੂੰ ਆਪੇ ਹੀ ਘੜ ਭੰਨ, ਘੜਦਾ ਵੀ ਹੈ, ਬਣਾਉਣ ਵਾਲਾ ਵੀ ਹੈ ਤੇ ਭੰਨਣ ਵਾਲਾ ਵੀ ਆਪ ਹੀ ਹੈ, ਉਹਨੂੰ ਨਾਸ਼ ਕਰਨ ਵਾਲਾ ਵੀ ਤੂੰ ਆਪ ਹੈ। ਤੂੰ ਆਪੇ ਹੀ ਘੜ ਭੰਨ ਸਵਾਰੈ, ਉਹਨੂੰ ਦੱਸਣਾ ਨਹੀਂ ਪੈਂਦਾ ਕਿ ਤੂੰ ਇੱਦਾਂ ਕਰ, ਤੇ ਉਹਨੂੰ ਕੋਈ ਉਹਦਾ ਕੋਈ ਕਮੀ ਵੀ ਉਹਦੇ ਕੁਛ ਕੋਈ ਨਹੀਂ ਹੈ। ਸਤਿਗੁਰੂ ਕਹਿੰਦੇ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੇ। ਇਹ ਜਿਹੜਾ ਸੰਸਾਰ ਬਣਾਇਆ ਉਹਦੇ ਵਿੱਚ ਕਮੀ ਕੋਈ ਨਹੀਂ ਹੈ ਤੇ ਨਾ ਕਮੀ ਉਹਦੇ ਬਣਾਉਣ ਵਾਲੇ ਦੇ ਵਿੱਚ ਹੈ। ਆ ਭਾਂਡਿਆਂ ਵਿੱਚ ਕਮੀ ਹੋ ਸਕਦੀ ਹੈ, ਘੁਮਿਆਰ ਵਿੱਚ ਕਮੀ ਹੋ ਸਕਦੀ ਹੈ, ਪਰ ਰੱਬ ਦੇ ਵਿੱਚ ਕਮੀ ਕੋਈ ਨਹੀਂ ਹੈ। ਕਬੀਰ ਸਾਹਿਬ ਕਹਿੰਦੇ ਹਨ, ਏਕਾ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਨਾ ਘੁਮਿਆਰ ਦੇ ਵਿੱਚ ਕਮੀ ਆ, ਨਾ ਤੇ ਭਾਂਡਿਆਂ ਵਿੱਚ ਕਮੀ ਹੈ। ਤੇ ਕਮੀ ਹੈ ਸਾਡੀ ਨੀਅਤ ਦੇ ਵਿੱਚ ਹੈ, ਸਾਡੇ ਜੀਵਨ ਦੇ ਵਿੱਚ ਕਮੀ ਹੈ। ਤੇ ਸਤਿਗੁਰੂ ਕਹਿੰਦੇ ਉਹ ਤਾਂ ਸਭ ਕੁਝ ਕਰਦਾ। ਤੂੰ ਆਪੇ ਹੀ ਘੜ ਭੰਨ ਸਵਾਰੈ, ਨਾਨਕ ਨਾਮ ਸੁਹਾਵਣਿਆ। ਸੁਹਾਣਾ ਸੁਹਾਵਣਾ ਕਿੱਦਾਂ ਅਸੀਂ ਲੱਗਾਂਗੇ, ਸੋਹਣੇ ਕਿੱਦਾਂ ਲੱਗਾਂਗੇ? ਇੱਥੇ ਨਾਮ ਦੇ ਮੰਮੇ ਨੂੰ ਸਿਹਾਰੀ ਹੈ। ਜਦੋਂ ਅਸੀਂ ਨਾਮ ਦੇ ਵਿੱਚ ਜੁੜਾਂਗੇ, ਤੇ ਜਿਹੜੇ ਜੁੜ ਜਾਂਦੇ ਆ, ਜਿਹੜੇ ਉਹਦੀ ਬਾਣੀ ਵਿੱਚ ਜੁੜ ਜਾਂਦੇ ਆ, ਉਹਦੇ ਬਾਰੇ ਗੁਰੂ ਸਾਹਿਬ ਜੀ ਰਹਾਉ ਦੀ ਪੰਕਤੀ ਵਿੱਚ ਕਹਿੰਦੇ, ਹਉ ਵਾਰੀ ਜਿਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ। ਤੇ ਗੁਰੂ ਦੀ ਬਾਣੀ ਨੂੰ ਜਿਹੜੇ ਆਪਣੇ ਮਨ ਦੇ ਵਿੱਚ ਵਸਾਉਂਦੇ ਆ, ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ। ਉਹਨਾਂ ਦੀ ਜੋਤ ਪਰਮ ਜੋਤ ਵਿੱਚ ਮਿਲ ਜਾਂਦੀ ਹੈ, ਜਿਹਨੂੰ ਆਪਾਂ ਪੜ੍ਹਦੇ ਹਾਂ, ਜਿਉ ਜੋਤੀ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋ ਸਮਾਣਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।